ਬੜਾ ਰੋਸ ਹੈ, ਬੜਾ ਦੁੱਖ ਹੈ। ਯਾਰੋ, ਅਸੀਂ ਸੁਰੱਖਿਅਤ ਹੀ ਨਹੀਂ ਕਿੱਥੇ ਯਾਰੋ, ਕੀ ਕਰ ਲਈਏ ਯਾਰ? ਕਿਉਂਕਿ ਸਾਨੂੰ ਇੱਕ ਟਾਰਗੇਟ ਬਣਾਇਆ ਜਾ ਰਿਹਾ। ਇੱਥੇ ਬੇਅਦਬੀ ਕਰਤੀ, ਪਟਿਆਲੇ ਕਰਤੀ, ਗੁਰਦਾਸਪੁਰ ਕਰਤੀ ਤੇ ਸਿੱਖ ਆਦੀ ਹੋ ਜਾਣ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਜਿਹੜਾ ਸਬਰ ਹੈ ਉਹਦਾ ਇਮਤਿਹਾਨ ਨਾ ਲਿਆ ਜਾਏ। ਸੋਮਵਾਰ ਤੋਂ ਬਾਅਦ ਜੇ ਨਾ ਪੁਲਿਸ ਨੇ ਫੜਿਆ ਤੇ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ। ਤੁਹਾਡੇ ਚੈਨਲ ਰਾਹੀਂ ਦੱਸ ਦਿੱਤਾ, ਤੁਸੀਂ ਵੀ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਵੀ ਸਿੱਖ ਹੋ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹਦੇ ਤੇ ਪੁਲਿਸ ਨਾਲ ਗੱਲ ਕਰੋ, ਵੱਡੇ ਅਫਸਰਾਂ ਨਾਲ ਕਰੋ ਤੇ ਸੋਮਵਾਰ ਤੋਂ ਬਾਅਦ ਵੱਡਾ ਐਕਸ਼ਨ ਹੋਣ ਜਾ ਰਿਹਾ। ਸਤਿਗੁਰੂ ਸਾਨੂੰ ਤੂੰ ਆਪਣਾ ਘਰ ਬਖਸ਼, ਆਪਣਾ ਜਿੱਥੇ ਅਸੀਂ ਆਪਣਾ ਕਾਨੂੰਨ ਬਣਾ ਸਕੀਏ, ਜਿੱਥੇ ਅਸੀਂ ਦ੍ਰਿੜਤਾ ਨਾਲ ਗੱਲ ਕਰ ਸਕੀਏ, ਜਿੱਥੇ ਸਾਡੇ ਧਰਮ ਨੂੰ ਕੋਈ ਖਤਰਾ ਨਾ ਹੋਵੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਇੱਕ ਬਹੁਤ ਅਹਿਮ ਮੁੱਦੇ ਦੇ ਨਾਲ ਸੰਬੰਧਿਤ ਤੁਸੀਂ ਪੁਲਿਸ ਸਟੇਸ਼ਨ ਸਾਹਨੇਵਾਲ ਗਏ ਸੀ ਔਰ ਸੀਨੀਅਰ ਅਫਸਰਾਂ ਨੂੰ ਵੀ ਮਿਲੇ ਹੋ ਜੀ, ਤੇ ਉਹਦੇ ਬਾਰੇ ਸਰ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਸਰ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਪਹਿਲਾਂ ਤਾਂ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ, ਉਸ ਸਥਾਨ ਤੇ ਖੜੇ ਆ। ਤੁਹਾਡਾ ਚੈਨਲ ਦਾ ਤੇ ਇੱਥੋਂ ਦੀ ਸੰਗਤ, ਸਾਡੇ ਜਥੇਦਾਰ ਸਾਹਿਬ ਤਰਲੋਕ ਸਿੰਘ ਜੀ ਬੜੇ ਪੁਰਾਣੇ ਮੇਰੇ ਮਿੱਤਰ ਨੇ, ਅਸੀਂ ਇਕੱਠੇ ਚੱਲਦੇ ਰਹੇ ਹਾਂ। ਨੌਜਵਾਨ ਗੁਰਪ੍ਰੀਤ ਸਿੰਘ, ਜਿਹਦੇ ਅੰਦਰ ਬੜਾ ਪੰਥ ਦਾ, ਕੌਮ ਦਾ ਦਰਦ ਆ, ਸਾਡੇ ਨਿਹੰਗ ਸਿੰਘ ਫੌਜਾਂ ਜਥੇਦਾਰ ਰੋਸ਼ਨ ਸਿੰਘ ਸਾਗਰ, ਜਿਹੜੇ ਸਾਡੀ ਪਾਰਟੀ ਦੇ ਪ੍ਰਚਾਰਕ ਵੀ ਨੇ ਤੇ ਜਿਹੜੇ ਇੰਟਰਨੈਸ਼ਨਲ ਢਾਡੀ ਨੇ, ਸਾਡੇ ਭਾਈ ਸਾਹਿਬ ਜਥੇਦਾਰ ਜੀ, ਹੋਰ ਸੰਗਤਾਂ ਜਿਹੜੀਆਂ ਪੰਥ ਦਾ ਦਰਦ ਰੱਖਣ ਵਾਲੀਆਂ, ਉਹ ਅੱਜ ਅਸੀਂ ਇੱਥੇ ਸਾਰੇ ਜਿਹੜੇ ਸਾਹਨੇਵਾਲ ਐਸਐਚਓ ਨੂੰ ਮਿਲੇ ਸੀ। ਮੈਂ ਤੁਹਾਡਾ ਚੈਨਲ ਦਾ ਜੀ ਆਇਆਂ ਕਹਿੰਦਾ ਹੋਇਆ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਮਾ ਸਾਹਿਬ, ਗੱਲ ਇਹ ਹੈ, ਗੁਰਬਾਣੀ ਦਾ ਪ੍ਰਮਾਣ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਡੇ ਪੰਜਾਬ ਦੇ ਵਿੱਚ ਜਿੱਥੇ ਬਹੁ ਗਿਣਤੀ ਸਿੱਖਾਂ ਦੀ ਹੈ, ਜਿੱਥੇ ਹਰ ਪਿੰਡ ਦੇ ਵਿੱਚ ਮੈਂ ਸਮਝਦਾ ਸਾਡੀ ਮਾੜੀ ਕਿਸਮਤ ਚਾਰ ਚਾਰ ਗੁਰਦੁਆਰੇ ਬਣਾ ਲਏ ਅਸੀਂ, ਮਹੱਲਿਆਂ ਦੇ ਵਿੱਚ ਗਲੀ ਗਲੀ ਦੇ ਵਿੱਚ ਗੁਰੂ ਘਰ ਬਣਾ ਲਿਆ ਆਪਣਾ, ਪਰ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਪਲੈਨਿੰਗ ਦੇ ਤਹਿਤ, ਜਿਵੇਂ ਕਿ ਸਾਨੂੰ ਕਿਸੇ ਗੱਲ ਦਾ ਅਹਿਸਾਸ ਕਰਾਇਆ ਜਾਣਾ ਹੋਵੇ ਕਿ ਤੁਹਾਡੇ ਗੁਰੂ ਦੀ ਬੇਅਦਬੀ ਦਿਨ ਰਾਤ ਕੀਤੀ ਜਾ ਰਹੀ ਹੈ, ਜੋ ਕੁਝ ਤੁਹਾਡੇ ਕੋਲ ਹੁੰਦਾ ਕਰ ਲਓ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਬਰਗਾੜੀ ਪਿੰਡ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਖਿਲਾਰੇ, ਬੁਰਜ ਜਵਾਹਰਕੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਗਵਾ ਕਰਕੇ ਤੇ ਉਹਦੇ ਅੰਗ ਪਾੜ ਕੇ ਬਰਗਾੜੀ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਅੰਗ ਖਿਲਾਰੇ ਗਏ ਤੇ ਪੋਸਟਰ ਲਾਏ ਗਏ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ ਤੇ ਤੁਸੀਂ ਜੇ ਤੁਹਾਡੇ 'ਚ ਜੁਰਤ ਹੈ ਤਾਂ ਉਹ ਲੈ ਲਓ। ਬੜਾ ਵੱਡਾ ਇਕੱਠ ਹੋਇਆ, ਦਸ ਹਜ਼ਾਰ ਦੇ ਇਕੱਠ ਨੇ ਇੱਕ ਕਮੇਟੀ ਬਣਾਈ। ਕਮੇਟੀ ਨੇ ਛੇ ਮੈਂਬਰ ਦੱਸਤੇ ਤੇ ਆਹ ਛੇ ਬੰਦਿਆਂ ਕੋਲ ਗੁਰੂ ਸਾਹਿਬ ਦਾ ਸਰੂਪ ਆ ਤੇ ਇਹਨਾਂ ਬੇਅਦਬੀ ਕੀਤੀ ਆ। ਉਸ ਮੌਕੇ ਤੇ ਬਾਦਲਾਂ ਦੀ ਸਰਕਾਰ ਸੀ, ਉਹਨਾਂ ਛੇ ਬੰਦੇ ਤੇ ਫੜੇ ਨਹੀਂ, ਪਰ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਮੇਤ, ਉਹ ਸੱਤੇ ਦੇ ਸੱਤੇ ਫੜ ਲਏ। ਸਰਸੇ ਵਾਲੇ ਨੇ ਗੁਰੂ ਸਾਹਿਬ ਦਾ ਪੋਸ਼ਾਕ ਪਾ ਕੇ ਸਿੱਖਾਂ ਦਾ ਮਜ਼ਾਕ ਉਡਾਇਆ, ਅਸੀਂ ਕੁਛ ਨਹੀਂ ਕਰ ਸਕੇ। ਜਿਹੜੇ ਬੰਦੇ ਨੇ ਬੇਅਦਬੀ ਕਰਵਾਈ ਸੀ ਬਿੱਟੂ ਨੇ, ਜਿਹੜਾ ਸਰਸੇ ਵਾਲੇ ਦਾ ਮੁੱਖ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਸੀ, ਤੇ ਗੁਰੂ ਸਾਹਿਬ ਨੇ ਉਹਦੇ ਕੋਲ ਆਪ ਬਦਲਾ ਲਿਆ। ਉਹ ਜਦੋਂ ਜੇਲ੍ਹ 'ਚ ਗਿਆ ਤੇ ਬਿੱਟੂ ਦੇ ਕੋਹੜ ਪੈ ਗਿਆ ਤੇ ਜੇਲ੍ਹ 'ਚ ਹੀ ਮਰ ਗਿਆ। ਕਹਿਣ ਤੋਂ ਭਾਵ ਇਹ ਆ, ਕਬੱਡੀ ਬੇਅਦਬੀ ਹੋਈ, ਹੋਰ ਜਗ੍ਹਾ ਬੇਅਦਬੀ ਹੋਈਆਂ, ਸਿੱਖ ਧਾਹਾਂ ਮਾਰਦੇ ਦੇਖੇ ਗਏ, ਪਰ ਜਿੱਦਣ ਆ ਜਗਿਆਣੇ, ਮੈਂ ਸਮਝਦਾ ਉਹ ਔਰਤ ਘਟੀਆ ਕਿਸਮ ਦੀ ਔਰਤ ਤੇ ਉਹਦਾ ਘਰ ਵਾਲਾ ਜਿਹੜਾ ਮੈਂ ਨਾ ਮਹਾ ਗੰਦਾ ਬੰਦਾ, ਜਦੋਂ ਉਹਨੇ ਕੱਪੜੇ ਲਾਹ ਕੇ ਗੁਰੂ ਸਾਹਿਬ ਵੱਲ ਸੁੱਟਤੇ ਗੰਦੇ, ਮੈਂ ਸਮਝਦਾ ਜਿੰਨੇ ਵੀ ਉਹ ਵੀਡੀਓ ਦੇਖੀ ਹਰ ਇੱਕ ਦਾ ਹਿਰਦਾ ਵਲੂੰਧਰਿਆ ਗਿਆ। ਇੱਕੀ ਤਰੀਕ ਦੀ ਘਟਨਾ ਹੋਈ, ਜਥੇਦਾਰ ਤਰਲੋਕ ਸਿੰਘ ਜੀ, ਅਸੀਂ ਸਾਰੀਆਂ ਸੰਗਤਾਂ, ਗੁਰਪ੍ਰੀਤ ਸਿੰਘ, ਅਸੀਂ ਜਾ ਕੇ ਚੌਵੀ ਨੂੰ ਗਏ ਵੀ ਜਾਂ ਤਾਂ ਪਰਚਾ ਦਰਜ ਕਰ ਦਿਓ ਤੇ ਜਾਂ ਫਿਰ ਸੰਘਰਸ਼ ਜਿਹੜਾ ਵਿੱਢਿਆ ਜਾਊ। ਉਹਨਾਂ ਪਰਚਾ ਦਰਜ ਕਰਤਾ, ਪਰ ਉੱਥੇ ਚਲਾਕੀ ਕੀਤੀ ਪ੍ਰਸ਼ਾਸਨ ਨੇ। ਅਸੀਂ ਬੰਦੇ ਦਾ ਨਾਂ ਲਿਖਾਇਆ ਨਾਲ ਵੀ ਉਹ ਬੰਦੇ ਦੇ ਹੁੰਦਿਆਂ ਜਿਹੜਾ ਉਹ ਦਿਸ ਰਿਹਾ ਵੀਡੀਓ ਦੇ ਵਿੱਚ ਵੀ ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਨੇ ਥੱਲੇ ਲਾਈਨਾਂ ਲਿਖ ਦਿੱਤੀਆਂ ਵੀ ਇਹਦਾ ਜੇ ਦੋਸ਼ ਪਾਇਆ ਗਿਆ ਤੇ ਇਹਨੂੰ ਰੱਖਾਂਗੇ। ਚੌਵੀ ਤਰੀਕ ਦਾ ਪਰਚਾ ਦਰਜ ਹੋਇਆ, ਅੱਜ ਤੁਸੀਂ ਦੇਖ ਲਓ ਬਾਰਾਂ ਤਰੀਕ ਹੋ ਗਈ, ਅਜੇ ਤੱਕ ਮੈਂ ਸਮਝਦਾ ਉਹ ਗੰਦੀ ਔਰਤ ਤੇ ਉਹਦਾ ਘਰ ਵਾਲਾ ਉਹ ਫੜੇ ਨਹੀਂ ਗਏ। ਪ੍ਰਸ਼ਾਸਨ ਨੇ ਸਾਨੂੰ ਪਿੱਛੇ ਦੋ ਦਿਨ ਦਾ ਟਾਈਮ ਦਿੱਤਾ ਸੀ ਕਿ ਦੋ ਦਿਨਾਂ ਤੱਕ ਚੱਕ ਲਾਂਗੇ, ਅਸੀਂ ਤਿੰਨ ਦਿਨ ਬਾਅਦ ਆਏ ਅੱਜ। ਅੱਜ ਫੇਰ ਉਹਨਾਂ ਨੇ ਸਾਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਤੇ ਸੋਮਵਾਰ ਜਿਹੜੀ ਉਹ ਜਨਾਨੀ ਹੈ ਉਹ ਜ਼ਰੂਰ ਫੜੀ ਜਾਊਗੀ। ਅਸੀਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਬਰ ਦਾ ਇਮਤਿਹਾਨ ਨਾ ਲਓ, ਅਸੀਂ ਬਹੁਤ ਸਬਰ ਕਰ ਲਿਆ ਤੇ ਨਾ ਹੀ ਗੰਗੂਆਂ ਤੋਂ ਮਿੱਟੀ ਝੜਨੀ ਆ, ਨਾ ਹੀ ਉਹਨੂੰ ਬਖਸ਼ਣਾ ਸੀ। ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਜਿੰਨਾ ਚਿਰ ਉਹ ਜਨਾਨੀ ਨੂੰ ਸਜ਼ਾ ਨਹੀਂ ਹੋ ਜਾਂਦੀ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਬੇਅਦਬੀਆਂ ਹੋਈਆਂ ਯਾਰੋ, ਅੱਜ ਤੱਕ ਕਿਸੇ ਨੂੰ ਸਜ਼ਾ ਹੀ ਨਹੀਂ ਹੋਈ, ਸਾਰੇ ਕੇਸ ਪਤਾ ਨਹੀਂ ਰਫਾ ਰਫੂ ਦਫੂ ਕਰਦੇ। ਇਸ ਕਰਕੇ ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ, ਸੰਗਤਾਂ ਦਾ ਹਿਰਦਾ ਵਲੂੰਧਰਿਆ ਪਿਆ, ਬੜਾ ਰੋਸ ਹੈ, ਬੜਾ ਦੁੱਖ ਹੈ। ਯਾਰੋ ਅਸੀਂ ਸੁਰੱਖਿਅਤ ਹੀ ਨਹੀਂ ਕਿੱਥੇ ਯਾਰੋ, ਕੀ ਕਰ ਲਈਏ ਯਾਰ, ਕਿਉਂਕਿ ਸਾਨੂੰ ਇੱਕ ਟਾਰਗੇਟ ਬਣਾਇਆ ਜਾ ਰਿਹਾ। ਇੱਥੇ ਬੇਅਦਬੀ ਕਰਤੀ, ਪਟਿਆਲੇ ਕਰਤੀ, ਗੁਰਦਾਸਪੁਰ ਕਰਤੀ ਤੇ ਸਿੱਖ ਆਦੀ ਹੋ ਜਾਣ। ਪਰ ਸਿੱਖ ਜਦੋਂ ਘੋੜਿਆਂ ਤੇ ਸੀ ਨਾ, ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਸਿੰਘ ਰਹਿ ਗਏ ਸੀ, ਤੇ ਸਿੱਖਾਂ ਨੇ ਉਦੋਂ ਵੀ ਹਿੰਮਤ ਨਹੀਂ ਹਾਰੀ ਸੀ। ਸਿੱਖ ਬਖਸ਼ਦਾ ਨਹੀਂ, ਆਪਣੇ ਗੁਰੂ ਲਈ ਸੀਸ ਤੇ ਦੇ ਸਕਦਾ ਪਰ ਉਹਦੇ ਤੇ ਸਮਝੌਤਾ ਨਹੀਂ ਕਰ ਸਕਦਾ। ਜੇ ਕੋਈ ਘਟੀਆ ਬੰਦਾ ਮੈਂ ਸਮਝਦਾ ਹੋਊਗਾ ਉਹ ਕਰ ਲੇ ਤੇ ਉਹਨੂੰ ਗੁਰੂ ਸਾਹਿਬ ਆਪ ਹੀ ਦੇਖਦੇ ਨੇ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਜਿਹੜਾ ਸਬਰ ਹੈ ਉਹਦਾ ਇਮਤਿਹਾਨ ਨਾ ਲਿਆ ਜਾਏ। ਸੋਮਵਾਰ ਤੋਂ ਬਾਅਦ ਜੇ ਨਾ ਪੁਲਿਸ ਨੇ ਫੜਿਆ ਤੇ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ। ਤੁਹਾਡੇ ਚੈਨਲ ਰਾਹੀਂ ਦੱਸ ਦਿੱਤਾ, ਤੁਸੀਂ ਵੀ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਵੀ ਸਿੱਖ ਹੋ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹਦੇ ਤੇ ਪੁਲਿਸ ਨਾਲ ਗੱਲ ਕਰੋ, ਵੱਡੇ ਅਫਸਰਾਂ ਨਾਲ ਕਰੋ ਕਿ ਸੋਮਵਾਰ ਤੋਂ ਬਾਅਦ ਵੱਡਾ ਐਕਸ਼ਨ ਹੋਣ ਜਾ ਰਿਹਾ। ਸੋ ਮੈਂ ਤੁਹਾਡੇ ਚੈਨਲ ਦਾ ਤੇ ਸੰਗਤਾਂ ਦਾ ਧੰਨਵਾਦ ਕਰਦਾ ਤੇ ਵਾਹਿਗੁਰੂ ਕਿਰਪਾ ਕਰੇ, ਸੰਗਤਾਂ 'ਚ ਹੋਰ ਵੀ ਤਾਕਤ ਬਖਸ਼ੇ। ਸਤਿਗੁਰੂ ਸਾਨੂੰ ਤੂੰ ਆਪਣਾ ਘਰ ਬਖਸ਼, ਆਪਣਾ ਜਿੱਥੇ ਅਸੀਂ ਆਪਣਾ ਕਾਨੂੰਨ ਬਣਾ ਸਕੀਏ, ਜਿੱਥੇ ਅਸੀਂ ਦ੍ਰਿੜਤਾ ਨਾਲ ਗੱਲ ਕਰ ਸਕੀਏ, ਜਿੱਥੇ ਸਾਡੇ ਧਰਮ ਨੂੰ ਕੋਈ ਖਤਰਾ ਨਾ ਹੋਵੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ
ਬੋਲੇ।
ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇਹ ਕਰੇ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਦੇ ਚਰਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ, ਮੈਂ ਬਿਲਕੁਲ ਜਿਵੇਂ ਤੁਸੀਂ ਅਹ, ਆਪਾਂ ਜ਼ਰੂਰ ਡੀਐਸਪੀ ਸਾਹਿਬ ਦੀ ਬਾਈਟ ਲੈ ਕੇ ਨਾਲ ਚਲਾਵਾਂਗੇ ਤੇ ਅਧਿਕਾਰੀਆਂ ਨੂੰ ਜ਼ਰੂਰ ਪੁੱਛਾਂਗੇ ਕਿ ਐਡਾ ਸੰਗੀਨ ਕੇਸ ਹੈ ਤੇ ਅਧਿਕਾਰੀ ਜਿਹੜੇ ਨੇ ਉਹ ਲਾਪਰਵਾਹੀ ਕਰੀ ਜਾਂਦੇ ਨੇ, ਟਾਈਮ ਤੇ ਟਾਈਮ ਦੇਈ ਜਾ ਰਹੇ ਨੇ। ਸਗੋਂ ਇਸ ਤਰ੍ਹਾਂ ਜਿਹੜੀ ਹੈ ਸਮਾਜ ਦੇ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਇੱਕ ਅਹ, ਉਹ ਮਿਲਦੀ ਹੈ ਅਹ, ਸ਼ਹਿ ਮਿਲਦੀ ਹੈ।
ਛੇ
ਸ਼ਾਮਤ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।